ਅੱਜ ਕੱਲ੍ਹ ਦੇ ਬੱਚੇ ਸਮਝਾਉਣ ਨਾਲ ਨਹੀਂ ਗੱਲ ਨੂੰ ਸਮਝਦੇ ਨੇ। ਅੱਜ ਕੱਲ੍ਹ ਦੇ ਬੱਚੇ ਸਮਝਾਉਣ ਨਾਲ ਗੱਲ ਨੂੰ ਨਹੀਂ ਸਮਝਦੇ ਨੇ। ਮਾਂ ਪਿਓ ਜਿਵੇਂ ਕਰਦੇ ਨੇ, ਬੱਚੇ ਅਨੁਸਰਨ ਕਰਦੇ, ਬੱਚੇ ਵੀ ਉਸ ਤਰ੍ਹਾਂ ਕਰਦੇ ਨੇ। ਜੇ ਪਤੀ ਪਤਨੀ ਆਪਸ ਵਿੱਚ ਪਿਆਰ ਨਾਲ ਜੇ ਰਹਿੰਦੇ ਨੇ, ਤਾਂ ਬੱਚੇ ਉਹਨਾਂ ਦਾ ਕਹਿਣਾ ਮੰਨਦੇ ਰਹਿੰਦੇ। ਜੇ ਪਤੀ ਪਤਨੀ ਆਪਸ ਵਿੱਚ ਲੜਾਈ ਝਗੜਾ ਕਰਦੇ ਨੇ, ਬੱਚੇ ਫਿਰ ਮਾਂ ਪਿਓ ਦੋਵਾਂ ਦਾ ਆਦਰ ਰਤਾ ਨਹੀਂ ਕਰਦੇ ਨੇ। ਬੱਚਿਆਂ ਨੂੰ ਜੇ ਚੰਗਾ ਬਣਾਉਣਾ, ਪਹਿਲੇ ਆਪ ਚੰਗੇ ਬਣੋ। ਜਿਸ ਤਰ੍ਹਾਂ ਤੁਸੀਂ ਬੱਚਿਆਂ ਨੂੰ ਬਣਾਉਣਾ, ਉਸ ਤਰ੍ਹਾਂ ਬਣ ਕੇ ਦਿਖਾਓ। ਜੇ ਸਾਡੀ ਵੀਡੀਓ ਪਸੰਦ ਆਉਂਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਧੰਨਵਾਦ।